ਇਹ ਗਰਮੀ ਕਰਕੇ ਇੱਕਦਮ ਬਲਾਸਟ ਹੋਇਆ ਇਹ ਟਰਾਂਸਫਾਰਮਰ ਤੇ ਅੱਗ ਲੱਗ ਗਈ।
ਕਿ ਹਸਪੀਟਲ ਦੇ ਬਾਹਰ ਟਰਾਂਸਫਾਰਮਰ ਨੂੰ ਅੱਗ ਲੱਗੀ।
AMRITSAR ਦੇ ਹਰਦਾਸ ਹਸਪਤਾਲ ਦੇ ਵਿੱਚ ਅੱਗ ਲੱਗਣ ਨਾਲ ਸਨਸਨੀ ਫੈਲ ਗਈ। ਦੱਸਿਆ ਜਾ ਰਿਹਾ ਹੈ ਕਿ ਹਰਦਾਸ ਹਸਪਤਾਲ ਦੇ ਅੰਦਰ ਇਹ ਬਿਜਲੀ ਦੇ ਟਰਾਂਸਫਾਰਮ ਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗਣ ਨਾਲ ਕਾਫੀ ਨੁਕਸਾਨ ਹੋਇਆ। ਇਸ ਮੌਕੇ ਦਮਕਲ ਵਿਭਾਗ ਦੇ ਅਧਿਕਾਰੀ ਮੌਕੇ ਤੇ ਪਹੁੰਚ ਅੱਗ ਬੁਝਾਊ ਦਾ ਕੰਮ ਸ਼ੁਰੂ ਕੀਤਾ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਹਰਦਾਸ ਹਸਪਤਾਲ ਦੇ ਮਾਲਕ ਡਾਕਟਰ ਪਰਮਿੰਦਰ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਮੈਂ ਡਾਕਟਰ ਪਰਵਿੰਦਰ ਸਿੰਘ ਸੰਧੂ ਜੀ, ਮਾਲਕ ਹੈ ਇਸ ਹਸਪੀਟਲ ਦਾ। ਇਹ ਗਰਮੀ ਕਰਕੇ ਇੱਕਦਮ ਬਲਾਸਟ ਹੋਇਆ ਇਹ ਟਰਾਂਸਫਾਰਮਰ ਤੇ ਅੱਗ ਲੱਗ ਗਈ, ਪਰ ਸਾਡੇ ਕੋਲੇ ਅਸੀਂ ਸਾਡੇ ਕੋਲ ਸਰ ਜੋ ਸੀਗਾ ਇਕਵਿਪਮੈਂਟ ਨਾਲ ਅਸੀਂ ਫੋਨ ਕੀਤਾ ਫਾਇਰ ਬ੍ਰਿਗੇਡ ਉਸੇ ਵੇਲੇ ਤੇ ਅਸੀਂ ਕਾਬੂ ਪਾ ਲਿਆ। ਥੋੜਾ ਬਹੁਤ ਨੁਕਸਾਨ ਹੋਇਆ, ਟਰਾਂਸਫਾਰਮਰ ਖਰਾਬ ਹੋ ਗਿਆ ਜੋ ਕਿ ਨਵਾਂ ਲੱਗੇਗਾ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਪਹੁੰਚ ਗਈ ਸੀ, ਪਹੁੰਚ ਗਈ। ਇੱਕ ਇੱਕੋ ਇੱਕੋ ਫੋਨ ਕੀਤਾ ਤੇ ਉਹ ਆ ਗਏ ਸੀ।
ਸਰ, ਕੋਈ ਜਾਨੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਸਰ ਜਿਹੜਾ ਮਾੜਾ ਮੋਟਾ ਛੱਤ ਦਾ ਨੁਕਸਾਨ ਹੋਇਆ ਆਪਣਾ ਜੀ, ਪਲਾਸਟਿਕ ਦੀ ਛੱਤ ਸੀਗੀ, ਬਾਕੀ ਟਰਾਂਸਫਾਰਮਰ ਦਾ ਹੋਇਆ, ਬਾਕੀ ਤਾਂ ਠੀਕ।
ਬਾਕੀ ਜਾਨੀ ਮਾਨੀ?
ਨਾ, ਬਿਲਕੁਲ ਵੀ ਆਏ।
ਇਸ ਸੰਬੰਧੀ ਦਮਕਲ ਵਿਭਾਗ ਦੇ ਅਧਿਕਾਰੀਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਅੱਗ ਜਿਹੜੀ ਲੱਗੀ ਹੈ, ਕਿੱਥੇ ਲੱਗੀ ਹੈ ਤੇ ਕਿਵੇਂ ਲੱਗੀ ਹੈ? ਪਹਿਲਾਂ ਆਪਣਾ ਨਾਮ ਦੱਸੋ।
ਸਰ, ਮੇਰਾ ਨਾਮ ਵਰੁਣ ਰਾਣਾ, ਫਾਇਰਮੈਨ ਹੈ। ਸਰ, ਸਾਨੂੰ ਇਤਲਾਹ ਆਈ ਹੈ ਦੋ ਵੱਜ ਕੇ ਅਠਵੰਜਾ ਮਿੰਟ ਤੇ ਕਿ ਹਸਪੀਟਲ ਦੇ ਬਾਹਰ ਟਰਾਂਸਫਾਰਮਰ ਨੂੰ ਅੱਗ ਲੱਗੀ ਹੈ। ਅਸੀਂ ਵਿਦਇਨ ਪੰਜ ਮਿੰਟ ਤੇ ਆਪਾਂ ਫਾਇਰ ਟੈਂਡਰ ਲੈ ਕੇ ਆ ਗਏ, ਅੱਗ ਕੰਟਰੋਲ ਕਰ ਲਈ ਹੈ ਤੇ ਬਾਕੀ ਹੁਣ ਨੁਕਸਾਨ ਕੋਈ ਨਹੀਂ ਹੈ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਸਰ?
ਸਰ, ਹਾਲੇ ਇੱਕ ਫਾਇਰ ਟੈਂਡਰ ਆਇਆ ਆਪਣਾ, ਇੱਕ ਨਾਲ ਕੰਟਰੋਲ ਹੋ ਗਿਆ। ਆਪਾਂ ਦੂਜੀ ਗੱਡੀ ਆ ਰਹੀ ਸੀ, ਉਹਨੂੰ ਮਨਾ ਕਰਤਾ ਕਿ ਆਉਣ ਦੀ ਲੋੜ ਨਹੀਂ ਹੈ, ਕੰਟਰੋਲ ਹੈ।
ਇਹ ਕਾਰਨ ਕੀ ਲੱਗਦਾ ਜੀ, ਅੱਗ ਕਿਵੇਂ ਲੱਗੀ? ਗਰਮੀ ਦੇ
ਸਰ, ਗਰਮੀ ਦੇ ਕਾਰਨ ਹੀ ਸ਼ਾਰਟ ਸਰਕਟ ਹੀਟ ਹੋ ਜਾਂਦਾ, ਗਰਮੀ ਜ਼ਿਆਦਾ ਹੈ ਟੈਂਪਰੇਚਰ ਕਰਕੇ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹਾਲੇ ਤੱਕ।
ਸਰ, ਗੱਡੀ ਮੌਕੇ ਤੇ ਆ ਗਈ ਸੀ ਤੁਹਾਡੇ?
ਹਾਂਜੀ, ਮੌਕੇ ਤੇ ਆ ਗਈ ਸਰ।
ਹੁਣ ਅੱਗ ਤੇ ਕਾਬੂ ਪਾਇਆ ਗਿਆ?
ਹਾਂਜੀ, ਅੱਗ ਤੇ ਕੰਟਰੋਲ ਹੈ ਸਰ ਪੂਰਾ।
ਇਹ ਗਰਮੀ ਕਰਕੇ ਇੱਕਦਮ ਬਲਾਸਟ ਹੋਇਆ ਇਹ ਟਰਾਂਸਫਾਰਮਰ ਤੇ ਅੱਗ ਲੱਗ ਗਈ।
ਕਿ ਹਸਪੀਟਲ ਦੇ ਬਾਹਰ ਟਰਾਂਸਫਾਰਮਰ ਨੂੰ ਅੱਗ ਲੱਗੀ।
AMRITSAR ਦੇ ਹਰਦਾਸ ਹਸਪਤਾਲ ਦੇ ਵਿੱਚ ਅੱਗ ਲੱਗਣ ਨਾਲ ਸਨਸਨੀ ਫੈਲ ਗਈ। ਦੱਸਿਆ ਜਾ ਰਿਹਾ ਹੈ ਕਿ ਹਰਦਾਸ ਹਸਪਤਾਲ ਦੇ ਅੰਦਰ ਇਹ ਬਿਜਲੀ ਦੇ ਟਰਾਂਸਫਾਰਮ ਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗਣ ਨਾਲ ਕਾਫੀ ਨੁਕਸਾਨ ਹੋਇਆ। ਇਸ ਮੌਕੇ ਦਮਕਲ ਵਿਭਾਗ ਦੇ ਅਧਿਕਾਰੀ ਮੌਕੇ ਤੇ ਪਹੁੰਚ ਅੱਗ ਬੁਝਾਊ ਦਾ ਕੰਮ ਸ਼ੁਰੂ ਕੀਤਾ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਹਰਦਾਸ ਹਸਪਤਾਲ ਦੇ ਮਾਲਕ ਡਾਕਟਰ ਪਰਮਿੰਦਰ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਮੈਂ ਡਾਕਟਰ ਪਰਵਿੰਦਰ ਸਿੰਘ ਸੰਧੂ ਜੀ, ਮਾਲਕ ਹੈ ਇਸ ਹਸਪੀਟਲ ਦਾ। ਇਹ ਗਰਮੀ ਕਰਕੇ ਇੱਕਦਮ ਬਲਾਸਟ ਹੋਇਆ ਇਹ ਟਰਾਂਸਫਾਰਮਰ ਤੇ ਅੱਗ ਲੱਗ ਗਈ, ਪਰ ਸਾਡੇ ਕੋਲੇ ਅਸੀਂ ਸਾਡੇ ਕੋਲ ਸਰ ਜੋ ਸੀਗਾ ਇਕਵਿਪਮੈਂਟ ਨਾਲ ਅਸੀਂ ਫੋਨ ਕੀਤਾ ਫਾਇਰ ਬ੍ਰਿਗੇਡ ਉਸੇ ਵੇਲੇ ਤੇ ਅਸੀਂ ਕਾਬੂ ਪਾ ਲਿਆ। ਥੋੜਾ ਬਹੁਤ ਨੁਕਸਾਨ ਹੋਇਆ, ਟਰਾਂਸਫਾਰਮਰ ਖਰਾਬ ਹੋ ਗਿਆ ਜੋ ਕਿ ਨਵਾਂ ਲੱਗੇਗਾ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਪਹੁੰਚ ਗਈ ਸੀ, ਪਹੁੰਚ ਗਈ। ਇੱਕ ਇੱਕੋ ਇੱਕੋ ਫੋਨ ਕੀਤਾ ਤੇ ਉਹ ਆ ਗਏ ਸੀ।
ਸਰ, ਕੋਈ ਜਾਨੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਸਰ ਜਿਹੜਾ ਮਾੜਾ ਮੋਟਾ ਛੱਤ ਦਾ ਨੁਕਸਾਨ ਹੋਇਆ ਆਪਣਾ ਜੀ, ਪਲਾਸਟਿਕ ਦੀ ਛੱਤ ਸੀਗੀ, ਬਾਕੀ ਟਰਾਂਸਫਾਰਮਰ ਦਾ ਹੋਇਆ, ਬਾਕੀ ਤਾਂ ਠੀਕ।
ਬਾਕੀ ਜਾਨੀ ਮਾਨੀ?
ਨਾ, ਬਿਲਕੁਲ ਬਜਾਏ।
ਇਸ ਸੰਬੰਧੀ ਦਮਕਲ ਵਿਭਾਗ ਦੇ ਅਧਿਕਾਰੀਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਅੱਗ ਜਿਹੜੀ ਲੱਗੀ ਹੈ, ਕਿੱਥੇ ਲੱਗੀ ਹੈ ਤੇ ਕਿਵੇਂ ਲੱਗੀ ਹੈ?
ਸਰ, ਮੇਰਾ ਨਾਮ ਵਰੁਣ ਰਾਣਾ, ਫਾਇਰਮੈਨ ਹੈ। ਸਰ, ਸਾਨੂੰ ਇਤਲਾਹ ਆਈ ਹੈ ਦੋ ਵੱਜ ਕੇ ਅਠਵੰਜਾ ਮਿੰਟ ਤੇ ਕਿ ਹਸਪੀਟਲ ਦੇ ਬਾਹਰ ਟਰਾਂਸਫਾਰਮਰ ਨੂੰ ਅੱਗ ਲੱਗੀ ਹੈ। ਅਸੀਂ ਵਿਦਇਨ ਪੰਜ ਮਿੰਟ ਤੇ ਆਪਾਂ ਫਾਇਰ ਟੈਂਡਰ ਲੈ ਕੇ ਆ ਗਏ, ਅੱਗ ਕੰਟਰੋਲ ਕਰ ਲਈ ਹੈ ਤੇ ਬਾਕੀ ਹੁਣ ਨੁਕਸਾਨ ਕੋਈ ਨਹੀਂ ਹੈ।
ਹੁਣ ਤਾਂ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਸਰ, ਹਾਲੇ ਇੱਕ ਫਾਇਰ ਟੈਂਡਰ ਆਇਆ ਆਪਣਾ, ਇੱਕ ਨਾਲ ਕੰਟਰੋਲ ਹੋ ਗਿਆ। ਆਪਾਂ ਦੂਜੀ ਗੱਡੀ ਆ ਰਹੀ ਸੀ, ਉਹਨੂੰ ਮਨਾ ਕਰਤਾ ਕਿ ਆਉਣ ਦੀ ਲੋੜ ਨਹੀਂ ਹੈ, ਕੰਟਰੋਲ ਹੈ।
ਇਹ ਕਾਰਨ ਕੀ ਲੱਗਦਾ ਜੀ, ਅੱਗ ਕਿਵੇਂ ਲੱਗੀ? ਗਰਮੀ ਦੇ ਕਾਰਨ ਲੱਗੀ ਹੈ?
ਸਰ, ਗਰਮੀ ਦੇ ਕਾਰਨ ਹੀ ਸ਼ਾਰਟ ਸਰਕਟ ਹੀਟ ਹੋ ਜਾਂਦਾ, ਗਰਮੀ ਜ਼ਿਆਦਾ ਹੈ ਟੈਂਪਰੇਚਰ ਕਰਕੇ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹਾਲੇ ਤੱਕ।
ਸਰ, ਗੱਡੀ ਮੌਕੇ ਤੇ ਆ ਗਈ ਸੀ ਤੁਹਾਡੇ?
ਹਾਂਜੀ, ਮੌਕੇ ਤੇ ਆ ਗਈ ਸਰ।
ਹੁਣ ਅੱਗ ਤੇ ਕਾਬੂ ਪਾਇਆ ਗਿਆ?
ਹਾਂਜੀ, ਅੱਗ ਤੇ ਕੰਟਰੋਲ ਹੈ ਸਰ ਪੂਰਾ।